ਐਸੇ ਮਨੁੱਖ ਨੂੰ ਵਾਹਿਗੁਰੂ ਵਾਹਿਗੁਰੂ ਆਕਣ ਦਾ ਰਸ ਆਏਗਾ ਐਸੇ ਮਨੁੱਖ ਨੂੰ ਕਹਿੰਦੇ ਨੇ ਵਾਹਿਗੁਰੂ ਦੀ ਰਸਨਾ ਤੇ ਵਸ ਗਿਆ ਪ੍ਰਭ ਜੀ ਵਸੇ ਸਾਦ ਕੇ ਰਸਨਾ ਜਿਵੇਂ ਭੋਜਨ ਰਸਨਾ ਤੇ ਵਸ ਗਿਆ ਤੋ ਸਵਾਦ ਆ ਗਿਆ ਪਰ ਇਹ ਭੋਜਨ ਅਜੇ ਹੋਣ ਨਹੀਂ ਬਣਿਆ ਇਹ ਭੋਜਨ ਅਜੇ ਮਾਸ ਨਹੀਂ ਬਣਿਆ ਇਹ ਭੋਜਨ ਅਜੇ ਚਰਬੀ ਨਹੀਂ ਬਣਿਆ ਤੁਸੀਂ ਸਾਰੇ ਸਹਿਣਿਆ ਰਸਤੇ ਆ ਗਏ ਅਜੇ ਵਾਹਿਗੁਰੂ ਜਪ ਸਮਾਧੀ ਨਹੀਂ ਬਣਿਆ ਬ੍ਰਹਮ ਗਿਆਨ ਨਹੀਂ ਬਣਿਆ ਅਜੇ ਕਪਾਟ ਨਹੀਂ ਖੁੱਲੇ ਪਰ ਰਸਤੇ ਬਣ ਗਏ ਸਵਾਦ ਤੇ ਆ ਗਿਆ ਵਾਹਿਗੁਰੂ ਵਾਹਿਗੁਰੂ ਆਖਣ ਦਾ ਸਵਾਦ ਆਣ ਲੱਗ ਪਿਆ ਬਾਣੀ ਜਪਣ ਦਾ ਸਵਾਦ ਆਣ ਲੱਗ ਪਿਆ ਮੈਂ ਕਈ ਦਫਾ ਬਿਆਨ ਕਰ ਚੁੱਕਿਆ ਬਾਣੀ ਪੜਨੇ ਹੋਰ ਗੱਲ ਹੈ ਬਾਣੀ ਜਪਣੀ ਹੋਰ ਗੱਲ ਹੈ ਪੜਨ ਦਾ ਲਾਭ ਹੈ ਬਾਣੀ ਕੰਠ ਹੋ ਸਕਦੀ ਹੈ ਬਾਣੀ ਦੇ ਅਰਥ ਬੋਧ ਦਾ ਪਤਾ ਚੱਲ ਸਕਦਾ ਹੈ ਬਾਣੀ ਇਹ ਕਿਹੜੇ ਕਿਹੜੇ ਅੰਗ ਦੇ ਉੱਤੇ ਕਿਹੜੇ ਪਾਦਸ਼ਾਹੀਏ ਕਿਹੜੇ ਮੱਲੇ ਦੀ ਹੈ ਇਤਨਾ ਪਤਾ ਚੱਲ ਸਕਦਾ ਹੈ ਲੇਕਿਨ ਜਪਣ ਨਾਲ ਮਨ ਉਹ ਬਾਣੀ ਦਾ ਰੂਪ ਹੀ ਹੋ ਜਾਂਦਾ ਹੈ ਜਪ ਮਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਬਖਾਣੇ ਤੋਂ ਬਾਣੀ ਜਪ ਹੋ ਸਕਦਾ ਹੈ ਬਾਣੀ ਕੰਠ ਹੋਵੇ ਮਤਲਬ ਜ਼ੁਬਾਨ ਉਚਾਰਨ ਨਾ ਕਰੇ ਤੇ ਮਨ ਸੁਣੇ ਇਸ ਵਾਸਤੇ ਸਾਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਪਣੀ ਤੇ ਬੜੀ ਔਖੀ ਹੈ ਪੜਨੀ ਪੜੀ ਜਾ ਸਕਦੀ ਹੈ ਇਹ ਵੀ ਮੈਸਕਰੀ ਇਸ ਵਾਸਤੇ ਸਾਰੇ ਧਰਮਾਂ ਨੇ ਇੱਕ ਅੱਖਰ ਦੇ ਜਾਪ ਦੀ ਮਹਿਮਾ ਦਸੀ ਕਿਉਂਕਿ ਇੱਕ ਅੱਖਰ ਤੇ ਬੰਦਾ ਕੰਠ ਕਰ ਸਕਦਾ ਹੈ ਇਸਲਾਮ ਦੇ ਚ ਹੈ ਅੱਲਾਹੁ ਸਨਾਤਨ ਮਦ ਦੇ ਚ ਰਾਮ ਹੈ ਓਮ ਹੈ ਓਮ ਨਮਸ਼ਵਾ ਹੈ ਅਨੇਕਾਂ ਸ਼ਬਦ ਨੇ ਗੁਰੂ ਘਰ ਦੇ ਚ ਵਾਹਿਗੁਰੂ ਹੈ ਵਾਹਿਗੁਰੂ ਵਾਹਿਗੁਰੂ ਇਹ ਤੇ ਹਰ ਇੱਕ ਨੂੰ ਕੰਠ ਹੋ ਸਕਦਾ ਹੈ ਇਸ ਵਾਸਤੇ ਗੁਰਬਾਣੀ ਕਹਿੰਦੀ ਹੈ ਜੋ ਪ੍ਰਾਣੀ ਗੋਬਿੰਦ ਦੇ ਆਵੇ ਪੜਿਆ ਅਨ ਪੜਿਆ ਪਰਮਗਤ ਭਾਵ ਹੋ ਸਕਦਾ ਹੈ ਅਨ ਪੜ ਬੰਦਾ ਸੰਸਾਰ ਦੇ ਚ ਬਹੁਤੀਆਂ ਸਹੂਲਤਾਂ ਨਾ ਹਾਸਲ ਕਰ ਸਕੇ ਪਰ ਅਨ ਪੜ ਮਨੁੱਖ ਨਿਰੰਕਾਰ ਦਾ ਆਨੰਦ ਮਾਣ ਸਕਦਾ ਹੈ ਕੋਈ ਰੁਕਾਵਟ ਨਹੀਂ ਕਿਉਂ ਉਹ ਤੇ ਜਪ ਤੇ ਖੜਾ ਹੈ ਕਿਤੇ ਜੋ ਪ੍ਰਾਣੀ ਗੋਬਿੰਦ ਦੇ ਆਵੇ ਪੜਿਆ ਹਨ ਪੜਿਆ ਪਰਮਗਤ ਭਾਵੇ ਬਲਕੇ ਕਈ ਵਾਰ ਸੰਸਾਰ ਦੀ ਪੜਾਈ ਤੇ ਵਾਧਾ ਖੜੀ ਕਰ ਦਿੰਦੀ ਹੈ ਇਤਨੇ ਸਿਆਣਪ ਔਰ ਇਤਨਾ ਹੰਕਾਰ ਇਹਦੇ ਲਈ ਜਪਣਾ ਹੀ ਬੜਾ ਔਖਾ ਹੈ ਜਦ ਕਦੇ ਇਸ ਤਰ੍ਹਾਂ ਦੀ ਗੱਲ ਚੱਲੇ ਦਿੱਲੀ ਦਾ ਇੱਕ ਸੱਜਣ ਬੜਾ ਪੜਾ ਲਿਖਾ ਸਿਆਣਾ ਮੈਨੂੰ ਚੇਤੇ ਆ ਜਾਂਦਾ ਮੈਨੂੰ ਕਹਿੰਦਾ ਮਸਕੀਨ ਜੀ ਗੁਰਬਾਣੀ 'ਚ ਬੜੀ ਰਿਪਿਟੇਸ਼ਨ ਹੈ ਇੱਕ ਸ਼ਬਦ ਜਿਹੜੀ ਗੱਲ ਆਖੀ ਗਈ ਹੈ ਦੂਜੀ 'ਚ ਵੀ ਹੈ ਤੀਜੀ 'ਚ ਵੀ ਹੈ ਚੌਥੀ 'ਚ ਵੀ ਹੈ ਫਿਰ ਮੈਨੂੰ ਕਹਿਣ ਲੱਗਾ ਗੈਨੀ ਜੀ ਮੈਂ ਹਿੰਮਤ ਕਰਕੇ ਕਹਿ ਰਿਹਾ ਫੜੀ ਕਥਾ 'ਚ ਵੀ ਰੈਪੀਟੇਸ਼ਨ ਹੈ ਪੁਨਰੁਕਤੀ ਹੈ ਤੇ ਮੈਨੂੰ ਕਹਿਣ ਲੱਗੇ ਤੁਹਾਡਾ ਹਿਰਦਾ ਕਵੀ ਹੈ ਰੈਪੀਟੇਸ਼ਨ ਨੂੰ ਦੋਸ਼ ਮੰਨਦੇ ਨੇ ਪੁਨਰੁਕਤੀ ਨੂੰ ਦੋਸ਼ ਮੰਨਦੇ ਨੇ ਮੈਂ ਖ ਮੰਨਦੇ ਆਉਣਗੇ ਦੋਸ਼ ਧਰਮ ਦੇ 'ਚੇ ਦੋਸ਼ ਨਹੀਂ ਹੈ ਆਖਰੀ ਦਮ ਤੱਕ ਵਾਹਿਗੁਰੂ ਵਾਹਿਗੁਰੂ ਰਿਪੀਟ ਕਰਨਾ ਹੈ ਬਾਰ-ਬਾਰ ਹਰ ਕੇ ਗੁਣ ਗਾਓ ਮੈਂ ਕਹ ਦੇਖੋ ਸਾਰਾ ਸੰਸਾਰ ਤੇ ਜ਼ਿੰਦਗੀ ਰਿਪੀਟੇਸ਼ਨ ਤੇ ਖੜੀ ਹੈ ਕਹਿਣ ਲੱਗੇ ਕਿਸ ਤਰ੍ਹਾਂ ਮੈਂ ਕਹ ਦੇਖੋ ਇੱਕ ਦਮ ਬਾਹਰ ਆਇਆ ਤੁਹਾਡਾ ਫਿਰ ਹੁਣ ਅੱਗੇ ਅੰਦਰ ਲੈ ਗਿਆ ਹੁਣ ਬਾਹਰ ਨਾ ਕੱਢਣਾ ਇਹ ਤੇ ਰਿਪੀਟ ਹੋ ਜਾਏਗਾ ਇਹ ਤੇ ਪਨੁਰਕਤ ਹੋ ਜਾਏਗਾ ਜ਼ਿੰਦਗੀ ਤੇ ਪਨੁਰਕਤ ਹੀ ਤੇ ਖੜੀ ਹੈ ਰੇਪਿਟੇਸ਼ਨ ਤੇ ਖੜੀ ਐ ਬਾਰ ਬਾਰ ਪਾਣੀ ਪੀਣ ਦੇ ਤੈਨੂੰ ਕੋਈ ਇਤਰਾਜ਼ ਨਹੀਂ ਬਾਰ ਬਾਰ ਰੋਟੀ ਖਾਣ ਦੇ ਤੈਨੂੰ ਕੋਈ ਇਤਰਾਜ਼ ਨਹੀਂ ਘਰ ਦੇ ਜਿਹੜੀਆਂ ਗੱਲਾਂ ਕਰਦਾ ਉਹ ਵੀ ਬਾਰ ਬਾਰ ਹੀ ਕਰਦਾ ਹੈ ਰੋਜ਼ ਕਰਦਾ ਹੈ ਉਹਦੇ 'ਚ ਵੀ ਤੈਨੂੰ ਕੋਈ ਇਤਰਾਜ਼ ਨਹੀਂ ਬਾਰ ਬਾਰ ਸਿਰਫ ਵਾਇਗੁਰੂ ਵਾਇਗੁਰੂ ਆਖਣੇ ਤੈਨੂੰ ਇਤਰਾਜ਼ ਹੈ ਬਾਰ ਬਾਰ ਹਰਖੇ ਗੁਣ ਗਾ ਬਾਰ ਬਾਰ ਸਿਰਫ ਜਪਜੀ ਸਾਹਿਬ ਦਾ ਜਪ ਕਰਨੇ ਤੈਨੂੰ ਇਤਰਾਜ਼ ਹੈ ਬਾਰ ਬਾਰ ਸਿਰਫ ਆਸਾ ਦੀ ਵਾਰ ਸੁਣਨ ਨੂੰ ਤੈਨੂੰ ਇਤਰਾਜ਼ ਹੈ ਅਜੇ ਤੇਰੇ ਮਨ ਦੇ ਵਿੱਚ ਧਰਮ ਦੀ ਭਜਨ ਦੀ ਪਿਆਸ ਨਹੀਂ ਪੈਦਾ ਹੋਈ। ਅਗਰ ਤਨ ਦੇ ਵਿੱਚ ਭੋਜਨ ਦੀ ਭੁੱਖ ਨਾ ਪੈਦਾ ਹੋਵੇ ਤਾਂ ਆਯੁਰਵੇਦ ਆਚਾਰੀਆ ਕਹਿੰਦੇ ਨੇ ਤਨ ਦੇ ਵਿੱਚ ਕੋਈ ਨੁਕਸ ਹੈ ਜਾਂ ਇਹਨੂੰ ਬੁਖਾਰ ਚੜਿਆ ਹੋਵੇਗਾ। ਹੁਣ 104 ਡਿਗਰੀ ਦਾ ਬੁਖਾਰ ਚੜਿਆ ਹੋਵੇ ਤੇ ਛੱਤ ਦੇ ਪ੍ਰਕਾਰ ਦਾ ਭੋਜਨ ਪਰੋਸ ਕੇ ਆਖੇ ਰਖੀਏ ਆਖੇ ਬੜੀ ਮਿਹਨਤ ਨਾਲ ਬਣਾਇਆ ਛਕ ਲੈ। ਭਾਵੇਂ ਕਿਤਨੀ ਮਿਹਨਤ ਨਾਲ ਬਣਾਇਆ ਹੋਵੇ ਭਾਵੇਂ ਕਿਤਨਾ ਸਵਾਦੀ ਹੋਵੇ। ਕਹਿੰਦਾ ਮੈਨੂੰ ਭੁੱਖ ਨਹੀਂ ਫਿਰ ਵੀ ਉਸ ਨੂੰ ਪਰੇ ਰਹੀਏ ਨਹੀਂ ਜ਼ਿੰਦਾ ਰਹਿਣ ਵਾਸਤੇ ਸਰੀਰ ਦੀ ਤਾਕਤ ਵਾਸਤੇ ਖਾਣਾ ਹੀ ਪਏਗਾ ਤੈਨੂੰ ਉਹ ਖਾਂਦਾ ਹੈ ਕਹਿੰਦੇ ਸਵਾਦ ਹੀ ਨਹੀਂ ਆਉਂਦਾ ਪਤਾ ਹੈ ਆਯੁਰਵੇਦ ਐਸਾ ਕਹਿੰਦੇ ਮੈਨੂੰ ਸਾਇੰਸ ਦਾ ਤੇ ਪਤਾ ਨਹੀਂ ਕੀ ਕਹਿੰਦੀ ਹੈ ਜ਼ਬਾਨ ਸਾਰੀ ਸਵਾਦ ਨਹੀਂ ਮੰਨਦੀ ਥੋੜੇ ਜਿਹਾ ਤੰਤੂ ਨੇ ਜੋ ਰਸ ਮੰਨਦੇ ਨੇ ਬੁਖਾਰ ਦੀ ਹਾਲਤ ਦੇ ਚ ਉਹ ਤੰਤੂ ਕਮਜ਼ੋਰ ਹੋ ਜਾਂਦੇ ਨੇ ਸੁੰਨ ਹੋ ਜਾਂਦੇ ਨੇ ਰਸ ਨਹੀਂ ਆਂਦਾ ਜ਼ਬਾਨ ਨੂੰ ਸਵਾਦ ਨਹੀਂ ਆਂਦਾ ਤੇ ਬੁਖਾਰ ਚੜਾਇਆ ਮਨੁੱਖ ਕਹਿੰਦਾ ਹੈ ਸਵਾਦ ਨਹੀਂ ਆਂਦਾ ਮੈਨੂੰ ਭੋਜਨ ਚੰਗਾ ਨਹੀਂ ਲੱਗਦਾ ਵਾਹਿਗੁਰੂ ਵਾਹਿਗੁਰੂ ਆਖਣਾ ਜਿਹਨੂੰ ਚੰਗਾ ਨਾ ਲੱਗੇ ਸਮਝ ਲੈਣਾ ਇਹਨੇ ਇਹਦੇ ਮਨ ਨੂੰ ਵਿਕਾਰਾਂ ਦਾ ਬੜਾ ਜ਼ਬਰਦਸਤ ਬੁਖਾਰ ਚੜਿਆ ਹੈ ਰੋਗੀ ਹੈ ਜਿਨ੍ਹਾਂ ਨੂੰ ਭੋਜਨ ਦੀ ਭੁੱਖ ਨਾ ਲੱਗਦੀ ਹੋਵੇ ਤੇ ਸਵਾਦ ਨਾ ਆਉਂਦਾ ਹੋਵੇ ਐਸੇ ਤਨ ਦੇ ਰੋਗੀਆਂ ਦੀ ਤਾਦਾਦ ਬਹੁਤ ਥੋੜੀ ਏ ਬਹੁਤ ਥੋੜੀ ਏ ਬਹੁਤ ਥੋੜੀ ਏ ਪਰ ਜਿਨ੍ਹਾਂ ਨੂੰ ਵਾਹਿਗੁਰੂ ਆਖਣ ਦਾ ਰਸ ਨਹੀਂ ਆਉਂਦਾ ਐਸੇ ਮਾਨਸਿਕ ਰੋਗੀਆਂ ਨਾਲ ਸਾਰਾ ਸੰਸਾਰ ਭਰਿਆ ਪਿਆ ਜੋ ਜੋ ਦੀ ਸੇ ਸੋ ਸੋ ਰੋਗੀ ਰੋਗ ਰਹਿਤ ਮੇਰਾ ਸਤਗੁਰੂ ਜੋਗੀ ਜਿਹੜਾ ਆਖੇ ਮੈਂ ਇਨੇ ਹੀ ਕਹਿੰਦਾ ਮੈਨੂੰ ਭੁੱਖ ਨਹੀਂ ਮੈਨੂੰ ਸਵਾਦ ਨਹੀਂ ਬੁਖਾਰ ਚੜਿਆ ਹੈ ਰੋਗੀ ਹੈ ਜਿਹੜਾ ਆਖੇ ਮੈਂ ਨਹੀਂ ਜਪਦਾ ਕੀ ਜਪਣਾ ਐਵੇਂ ਰੈਪੀਟੇਸ਼ਨ ਹੈ ਸਮਝ ਲੈਣਾ ਜੇ ਭੁੱਖ ਨਹੀਂ ਪੈਦਾ ਹੋਈ ਸੱਚੇ ਨਾਮ ਕੀ ਲਾਗੇ ਭੁੱਖ ਇਹ ਮਨ ਰੋਗੀ ਹੈ ਬयंकर ਰੋਗੀ ਹੈ ਲਮਕਾ ਮਾਣਾ ਜ਼ਵਾਨ ਉਚਾਰਨ ਕਰੇ ਵਾਹਿਗੁਰੂ ਵਾਹਿਗੁਰੂ ਮਨ ਜਰਾ ਨੇੜੇ ਆ ਗਿਆ ਤੇ ਸ਼ਬਦ ਮਦਮਾ કંਠ ਤੱਕ ਪਹੁੰਚ ਗਿਆ ਐਸੇ ਮਨੁੱਖ ਨੂੰ ਰਸ ਆਉਣ ਲੱਗ ਪਏਗਾ ਕਈ ਵਾਰ ਇਸ ਤਰ੍ਹਾਂ ਦਾ ਰਸ ਜ਼ਿੰਦਗੀ ਦੇ ਆਖਰੀ ਦਿਨਾਂ ਚਾਹੁੰਦਾ ਹੈ ਜ਼ਿੰਦਗੀ ਤੇ ਸਾਰੀ ਲੰਘ ਗਈ ਆਉਂਦੀ ਹੈ ਅਜੇ ਯਾਤਰਾ ਬਹੁਤ ਬਾਕੀ ਆਉਂਦੀ ਹੈ ਸਰੀਰ ਉਸ ਦਾ ਜਾਂਦਾ ਰਹਿੰਦਾ ਹੈ ਉਪਕਰਣ ਜੋ ਯੰਤਰ ਸੀ ਉਹ ਨਹੀਂ ਰਿਹਾ ਕਈਆਂ ਦੇ ذرا ਹੋਰ ਅੱਗੇ ਪਸੰਤੀ ਅਗਰ ਧੁਨ ਪਸੰਤੀ ਤੱਕ ਚਲੀ ਗਈ ਹੈ ਵਾਹਿਗੁਰੂ ਧੁਨ ਸ਼ੰਤੀ ਬਣ ਗਈ ਹੈ ਹਿਰਦੇ ਤੱਕ ਪਹੁੰਚ ਗਈ ਹੈ ਐਸਾ ਮਨੁੱਖ ਅਨਾਹਦ ਨਾਦ ਸੁਣਦਾ ਹੈ। ਔਰ ਮੈਂ ਅਰਜ਼ ਕਰਾਂ ਕੁਝ ਉਂਗਲੀਆਂ ਤੇ ਗਿਣੇ ਜਾਣ ਵਾਲੇ ਮਨੁੱਖ ਦੇ ਖੇਨੇ ਮੈਂ ਜੋ ਅਨਾਹਦ ਨਾਦ ਨੂੰ ਸੁਣਦੇ ਨੇ ਅਨਾਹਦ ਕਹਿੰਦੇ ਨੇ ਜੋ ਪ੍ਰਮਾਤਮਾ ਦਾ ਸ਼ਬਦ ਹੈ ਪ੍ਰਮਾਤਮਾ ਦੀ ਆਵਾਜ਼ ਆਹਤ ਜੋ ਝੋਟ ਤੋਂ ਪੈਦਾ ਹੁੰਦੀ ਹੈ ਟਕਰਾਓ ਤੋਂ ਜਿਹੜਾ ਸ਼ਬਦ ਪੈਦਾ ਹੋਵੇ ਉਹਨੂੰ ਕਹਿੰਦੇ ਨੇ ਆਹਤ ਆਹਤ ਕਹਿੰਦੇ ਫਲਾਣੇ ਨੇ ਮੈਨੂੰ ਬੜਾ ਬੜੇ ਆਹਤ ਪਹੁੰਚਾਈਏ ਆਹਤ ਦਾ ਮਤਲਬ ਝੋਟ ਜੋ ਝੋਟ ਤੋਂ ਸ਼ਬਦ ਪੈਦਾ ਹੁੰਦਾ ਹੈ ਪੱਥਰ ਨਾਲ ਪੱਥਰ ਟਕਰਾਵੇ ਲੋਹੇ ਨਾਲ ਲੋਹਾ ਸੋਨੇ ਨਾਲ ਸੋਨਾ ਪਿੱਤਲ ਨਾਲ ਪਿੱਤਲ ਇਹ ਪਾਣੀ ਪਥਰਾਂ ਨਾਲ ਟਕਰਾਵੇ ਪਵਨ ਦਰਖਤਾਂ ਨਾਲ ਟਕਰਾਵੇ ਇਹ ਜੋ ਆਵਾਜ਼ ਪੈਦਾ ਹੁੰਦੀ ਹੈ ਇਹਨੂੰ ਆਹਤ ਸ਼ਬਦ ਕਹਿੰਦੇ ਨੇ ਜੋ ਸਾਡੇ ਕੰਨ ਸੁਣਦੇ ਨੇ ਇੱਕ ਸ਼ਬਦ ਬ੍ਰਹਿਮੰਡ ਦੇ ਵਿੱਚ ਵਿਆਪਕ ਹੈ ਘੜ ਘਟ ਵਜੇ ਨਾਲ ਸਾਰਿਆਂ ਦੇ ਘਾਟੇ 'ਚ ਵੀ ਵੱਜ ਰਿਹਾ ਕਿਉਂ ਸਾਰਾ ਸੰਸਾਰ ਆਇਆ ਸ਼ਬਦ ਤੋਂ ਹੈ ਔਰ ਸੰਸਾਰ ਦੇ 'ਚੋ ਸ਼ਬਦ ਮੌਜੂਦ ਹੈ ਜਿਵੇਂ ਸਰੀਰ ਆਇਆ ਮਾਂ-ਬਾਪ ਤੋਂ ਤੋ ਸਰੀਰ ਦੇ ਚ ਮਾਂ-ਬਾਪ ਦੀ ਅੰਸ਼ ਮੌਜੂਦ ਹੈ ਸਾਰੇ ਦਾ ਸਾਰਾ ਬ੍ਰਹਿਮੰਡ ਆਇਆ ਸ਼ਬਦ ਤੋਂ ਸ਼ਬਦ ਬ੍ਰਹਿਮੰਡ ਦੇ ਚ ਮੌਜੂਦ ਹੈ ਸੁਣਾਈ ਕਿਉਂ ਨਹੀਂ ਦਿੰਦਾ ਮਨ ਚੁੱਪ ਕਰੇ ਤੇ ਸੁਣਾਈ ਦੇ ਜਪ ਕਰਨ ਵਾਲੇ ਨੂੰ ਸੁਣਾਈ ਦੇ ਜਾਂਦਾ ਕਦੋਂ ਜਦ ਜਪ ਵਾਹਿਗੁਰੂ ਦੀ ਧੁਨ ਹਿਰਦੇ ਤੱਕ ਪਹੁੰਚੇ ਪਸੰਤੀ ਬਣੇ ਐਸਾ ਮਨੁੱਖ ਅਨਾਹਦ ਨਾਦ ਸੁਣਦਾ ਹੈ। ਔਰ ਮੈਂ ਇਸ ਤਰ੍ਹਾਂ ਦੇ ਪੁਰਸ਼ ਦੇਖੇ ਨੇ। ਭਾਵੇਂ ਉਂਗਲੀਆਂ ਤੇ ਗਿਣੇ ਜਾਣ ਵਾਲੇ ਜੋ ਅਨਾਹਦ ਨਾਦ ਸੁਣਦੇ ਨੇ। ਇਸ ਤਰ੍ਹਾਂ ਦੇ ਬਥੇਰੇ ਦੇਖੇ ਨੇ ਜਿਨ੍ਹਾਂ ਨੂੰ ਵਾਹਿਗੁਰੂ ਵਾਖਣ ਦਾ ਰਸ ਆਣ ਲੱਗ ਪੈਂਦਾ। ਇਹ ਤੇ ਕਰੀਬਨ ਕਰੀਬਨ ਹਰ ਸ਼ਹਿਰ ਦੇ ਛੋਂਦੇ ਨੇ ਪਰ ਅਨਾਹਦ ਨਾਦ ਸੁਣਦੇ ਹੋਣ ਇਹ ਹਰ ਸ਼ਹਿਰ ਦੇ ਚ ਨਹੀਂ ਹੁੰਦੇ। ਰਸਨਾ ਤੇ ਵਸ ਗਿਆ ਪ੍ਰਭ ਜੀ ਬਸੇ ਸਾਧ ਕੀ ਰਸਨਾ ਇੱਕ ਹੋਰ ਵੀ ਖੇੜ ਐਥੇ ਜਿਹਦੀ ਰਸਨਾ ਤੇ ਵਸ ਗਿਆ ਸੁਆਗਦ ਆਣ ਲੱਗ ਪਿਆ ਇਹਦੀ ਰਸਨਾ ਸੁਤੇ ਸਿੱਧ ਕਦੀ ਕੋਈ ਬਚਨ ਕਹਿ ਦੇਗੀ ਹੋ ਜਾਂਦਾ ਇਹਨੂੰ ਕਹਿੰਦੇ ਨੇ ਇਹਦੇ ਕੋਲ ਵਾਕ ਸਤੇ ਹੈ ਕਿਉਂ ਸਤੇ ਹੈ ਸ਼ਬਦ ਰਸਨਾ ਤੇ ਵਸਿਆ ਹੈ ਪ੍ਰਭੂ ਰਸਨਾ ਤੇ ਵਸਿਆ ਇਹਨੂੰ ਕਹਿੰਦੇ ਨੇ ਇਹਦੇ ਕੋਲ ਵਾਕ ਸਤੇ ਹੈ ਇਹਦੇ ਕੋਲ ਸ਼ਬਦ ਸਿੱਧ ਹੈ ਇਹ ਜੋ ਬੋਲਦਾ ਹੈ ਹੋ ਜਾਂਦਾ ਹੈ ਇਸ ਵਾਸਤੇ ਪੁਰਾਣੀਆਂ ਟਕਸਾਲਾਂ ਦੇ ਵਿੱਚ ਔਰ ਸਹਿਣੇ ਲੋਕ ਉਹਨਾਂ ਲੋਕਾਂ ਨੂੰ ਸਮਝਾਉਂਦੇ ਸਨ ਜਿਨ੍ਹਾਂ ਨੂੰ ਰਸ ਆਣ ਲੱਗਦਾ ਸੀ ਕਦੀ ਕਿਸੇ ਨੂੰ ਕਬੂਲ ਨਾ ਬੋਲ ਦੇਣਾ ਢੰਗ ਨਾਲ ਬੋਲਣਾ ਸਾਵਧਾਨ ਨਾਲ ਬੋਲਣਾ ਕਿਉਂ ਜ਼ਬਾਨੇ ਸਤੇ ਆ ਗਈ ਹੈ ਰਸਨਾ 'ਚ ਬਰਕਤ ਆ ਗਈ ਹੈ ਰਸ ਆ ਰਿਹਾ ਹੈ ਇਸੇ 'ਚ ਸਰੀਰ ਦਾ ਅੰਤ ਹੋ ਗਿਆ ਹੈ ਇਹ ਰਸ ਸਮਾਪਤ ਨਹੀਂ ਹੋਏਗਾ ਅਗਲੇ ਜਨਮ ਇਸ ਦਾ ਪਿੱਛਾ ਕਰੇਗਾ ਅਨਾਹਦ ਨਾਦ ਸੁਣਦਾ ਪਿਆ ਪਰ ਅਜੇ ਬ੍ਰह्म ਗਿਆਨ ਦੀ ਸ਼ਿਖਰਤਾ ਨੂੰ ਨਹੀਂ ਛੋਇਆ ਅਜੇ ਪੂਰਨ ਪ੍ਰਕਾਸ਼ ਨਹੀਂ ਪ੍ਰਗਟ ਹੋਇਆ ਤੇ ਸਰੀਰ ਦਾ ਅੰਤ ਹੋ ਗਿਆ ਜਿਵੇਂ ਮਨੁੱਖ ਜਿਸ ਹਾਲਤ ਦੇ ਵਿੱਚ ਸੌਂਦਾ ਹੈ ਜਿਸ ਘਰ ਦੇ ਸੌਂਦਾ ਹੈ ਸਵੇਰੇ ਉੱਠਿਆ ਉਥੋਂ ਜਿਸ ਹਾਲਤ ਦੇ ਵਿੱਚ ਮੌਤ ਆਉਂਦੀ ਹੈ ਅਗਲਾ ਜਨਮ ਉਸੇ ਤੋਂ ਚੱਲਦਾ ਹੈ ਕੀਤਾ ਹੋਇਆ ਜਦ ਕੀਤੀ ਹੋਈ ਸਾਧਨਾ ਵਿਅਰਥ ਨਹੀਂ ਜਾਂਦੀ ਸਾਰ ਕਿਤਾਬ ਲਈ ਦੇ ਦੋ ਛੰਦ ਮੈਂ ਤੁਹਾਡੇ ਸਾਹਮਣੇ ਰੱਖਾਂ ਤਾਂ ਕਿ ਗੱਲ ਥੋੜੀ ਜਿਹੀ ਪੁਸ਼ਟੀ ਹੋ ਜਾਏ ਜਦ ਜ਼ਬਾਨ ਜਪਣਾ ਸ਼ੁਰੂ ਕਰਦੀ ਹੈ ਧਰਮ ਦਾ ਬੂਟਾ ਉਦੋਂ ਹੀ ਮਨ ਦੇ ਚ ਲੱਗਦਾ ਉਸ ਤੋਂ ਪਹਿਲੇ ਨਹੀਂ ਲੱਗਦਾ ਭਾਵੇਂ ساری ਜ਼ਿੰਦਗੀ ਗੁਰਦੁਆਰੇ ਆਂਦਾ ਰਿਹਾ ਹੋਵੇ ਤੇ ਸੇਵਾ ਕਰਦਾ ਰਿਹਾ ਹੋਵੇ ਤੇ ਦਾਨਪਨ ਕਰਦਾ ਰਿਹਾ ਹੋਵੇ ਜਿਵੇਂ ਜਪਣਾ ਸ਼ੁਰੂ ਕਰਦਾ ਹੈ ਸਮਝ ਲਓ ਇਸ ਨੇ ਬੂਟਾ ਲਾ ਦਿੱਤਾ ਉਪਜੇ ਧਰਮ ਵਾਕ ਸਤ ਕਰ ਅਤ ਉਹ ਜੋ ਸੱਚ ਪ੍ਰਮਾਤਮਾ ਹੈ ਉਹਦਾ ਬੋਲ ਉਹਦਾ ਵਾਕ ਜਦ ਜਪਣਾ ਆਰੰਭ ਹੋ ਜਾਂਦਾ ਹੈ ਸਮਝ ਲਓ ਧਰਮ ਦਾ ਬੂਟਾ ਲੱਗ ਗਿਆ ਪੈਦਾ ਹੋ ਗਿਆ ਉਪਜੇ ਧਰਮ ਵਾਕ ਸਤ ਕਰ ਅਤ ਦਇਆ দান ਕਰ ਧਰਮ ਵਧੇਨਿਤ ਧਰਮ ਦਾ ਬੂਟਾ ਵੱਧਦਾ ਹੈ ਦਇਆ ਕਰਕੇ ਪਰਉਪਕਾਰ ਕਰਕੇ ਦਾਨੇ ਬਿਰਤੀਆਂ ਕਰਕੇ ਇਸ ਨਾਲ ਵੱਧ ਹੈ ਇਸਥਿਤ ਧਰਮ ਖੇਮਾਂ ਖੇ ਸੰਗਾ ਧਰਮ ਦਾ ਬੂਟਾ ਬੜਾ ਕੋਮਲ ਹੈ ਤਰ੍ਹਾਂ ਤਰ੍ਹਾਂ ਦੀਆਂ ਵਾਸ਼ਨਾਵਾਂ ਦੀਆਂ ਹਵਾਵਾਂ ਇਸ ਨੂੰ ਕਿਦੇ ਤੋੜ ਕੇ ਨਾ ਰੱਖ ਦੇਣਾ ਧੁਖੇਵਾਂ ਦੀ ਥੰਬੀਰੇ ਨਾਲ ਵੇਖ ਕੇ ਅੰਡਠ ਕਰਨਾ ਕਿਸੇ ਨੇ ਵਧੀ ਕੀ ਵੀ ਕੀਤੀਏ ਨਜ਼ਰ ਅੰਦਾਜ਼ ਕਰਨਾ ਇਹਨੂੰ ਕਹਿੰਦੇ ਸ਼ਮਾ ਕਰ ਦੇਣਾ ਤਪਨਾ ਖੇਮਾਂ ਸਮਾਨ ਸ਼ਮਾ ਕਰ ਦੇਣਾ ਇਸ ਤੋਂ ਵੱਡਾ ਕੋਈ ਤਪ ਨਹੀਂ ਹੈ ਕੀਤੀ ਤੇ ਉਸਨੇ ਵਧੇ ਕੀ ਹੈ ਮਾਫ ਕਰ ਦਿੱਤਾ ਹੈ ਕੀਤਾ ਤੇ ਉਸਨੇ ਅਨਰਥ ਹੈ ਨਜ਼ਰ ਅੰਦਾਜ਼ ਕੀਤਾ ਹੈ ਇਹ ਪ੍ਰਮਾਤਮਾ ਦਾ ਸੁਭਾਅ ਹੈ ਦੋਖਣ ਦੇਖਤ ਹੈ ਪਰ ਦੇਤ ਨਾ ਹਾਰੇ ਦੇਖਦਾ ਹੈ ਸਾਡੇ ਗੁਨਾਹਾਂ ਨੂੰ ਪਰ ਆਪਣੀ ਰਹਿਮਤ ਦੇ ਦਰਵਾਜ਼ੇ ਬੰਦ ਨਹੀਂ ਕਰਦਾ ਨਹੀਂ ਕਰਦਾ ਫਿਰ ਸਿਰਫ ਇਤਨਾ ਹੀ ਨਹੀਂ ਜਿਹੇ ਪ੍ਰਸਾਦ ਤੇਰੇ ਅਨਕ ਛਿੱਦਰ ਢਾਕੇ ਪਤਾ ਨਹੀਂ ਕਿਤਨੇ ਸਾਡੇ ਗੁਨਾਹਾਂ ਨੂੰ ਢੱਕ ਕੇ ਰੱਖਦਾ ਹੈ ਮਨ ਦਾ ਗਲਤ ਸੋਚਣਾ ਪਾਪੇ ਦੂਜੇ ਨੂੰ ਕੱਖ ਨਹੀਂ ਪਤਾ ਚਲਦਾ ਕੁਝ ਵੀ ਨਹੀਂ ਅਸੀਂ ਦੂਜੇ ਬਾਰੇ ਬੁਰਾ ਸੋਚਦੇ ਪਏ ਕੋਲ ਬੈਠਾ ਉਹਨੂੰ ਕੋਈ ਕੁਝ ਵੀ ਨਹੀਂ ਪਤਾ ਐਸਾ ਪ੍ਰਭੂ ਨੇ ਪਰਦਾ ਪਾਇਆ ਹੈ ਸਾਡੇ ਪਾਪਾਂ ਤੇ ਬੇਸ਼ੁਮਾਰ ਅਪਰਾਧਾਂ ਤੇ ਵੀ ਜਿਹਹ ਪ੍ਰਸਾਦ ਤੇਰੇ ਅਨਕ ਛਿਧਰਡਾ ਕੇ ਜਿਹਦੀ ਕਿਰਪਾ ਦਾ ਸਦਕਾ ਪਤਨੀ ਤੇਰੇ ਕਿਤਨੇ ਔਗਣ ਟਕੇ ਪੈਨ ਕਿਸੇ ਨੂੰ ਕੁਝ ਨਹੀਂ ਪਤਾ ਕੋਈ ਨਹੀਂ ਜਾਣਦਾ ਇਹ ਉਹਦੀ ਰਹਿਮਤ ਹੈ ਇਹ ਉਹਦੀ ਬਖਸ਼ਿਸ਼ ਹੈ ਪ੍ਰਭੂ ਚਾਹਦਾ ਹੈ ਸੰਸਾਰ ਦੇ ਸੰਬੰਧ ਬਣੇ ਰਹਿਣ ਜੇ ਪਿਤਾ ਨੂੰ ਪਤਾ ਚੱਲ ਜਾਏ ਪੁੱਤਰ ਸਾਰਾ ਦਿਨ ਕੀ ਸੋਚਦਾ ਰਹਿੰਦਾ ਹੈ ਤੇ ਪੁੱਤਰ ਨੂੰ ਵੀ ਪਤਾ ਚੱਲ ਜਾਏ ਮਨ ਪਿਤਾ ਦੇ ਮਨ ਵਿੱਚ ਕਿਹੜੇ ਵਿਚਾਰ ਚੱਲਦੇ ਪੈਣੇ ਇਹ ਸੰਬੰਧ ਹੀ ਨਹੀਂ ਰਹੇਗਾ ਬਾਕੀਆਂ ਦੀ ਤੇ ਗੱਲ ਛੱਡੋ ਗੁਸਤਾਖੀ ਮਾਫ ਜੇ ਪ੍ਰਸਾਦ ਤੇਰੇ ਅਨਕ ਛਿੱਦਰ ਢਾਖੇ ਸਾਰਿਆਂ ਤੇ ਪਰਦਾ ਪਾ ਦਿੰਦਾ ਹੈ ਪ੍ਰਭੂ ਦੋਖ ਨ ਦੇਖਤ ਹੈ ਪਰ ਦੇਤ ਨ ਹਾਰੇ ਉਪਜੇ ਧਰਮ ਵਾਕ ਸਤ ਕਰ ਅਤ ਦਇਆ দান ਕਰ ਧਰਮ ਵਧੇ ਨੇਤ ਇਸਤਿਤ ਧਰਮ ਖਿਮਾਂ ਕੇ ਸੰਗਾ ਧਰਮ ਟਿਕਿਆ ਰਹਿੰਦਾ ਹੈ ਸ਼ਮਾਂ ਦੇ ਆਸਰੇ ਤੇ ਛੋਟੀ ਛੋਟੀ ਗੱਲ ਤੇ ਮਨੁੱਖ ਬਦਲੇ ਦੀ ਭਾਵਨਾ ਨਾਲ ਭਰ ਜਾਂਦੇ ਨੇ ਸ਼ਮ ਇੱਕ ਬਹੁਤ ਵੱਡਾ ਗੁਣ ਹੈ ਇਸ ਤੇ ਧਰਮ ਖਿਮਾਂ ਕੇ ਸੰਗਾ ਧਰਮ ਕਰੋਧ ਕਰ ਹੋਤ ਵਿਭੰਗ ਵਿਭੰਗਾ ਛੇ ਨਾਤਰ ਕਰੋਧ ਕਰਦੇ ਆ ਉਹ ਧਰਮ ਦਾ ਬੂਟਾ ਜਿਹੜਾ ਉਗਿਆ ਸੀ ਥੋੜਾ ਵਧਿਆ ਸੀ ਸੜ ਕੇ ਰਾਖ ਹੋ ਜਾਂਦਾ ਇੱਕ ਦਿਨ ਦਾ ਕੀਤਾ ਹੋਇਆ ਪਰਬਲ ਕਰੋਧ ਪਤਾ ਨਹੀਂ ਕਿਤਨੇ ਦਿਨਾਂ ਦਾ ਜਪ ਖਤਮ ਕਰਕੇ ਰੱਖ ਦਿੰਦਾ ਗੰਦੇਂ ਦੇ ਆ ਛੇ ਮਾਂ ਤੋੜੇਂ ਦੇ ਆ ਇੱਕ ਗਿਣਾ ਛੇ ਮਹੀਨੇ ਸਾਧਨਾ ਕੀਤੀ ਸੀ ਕਿਦਰੇ ਮਾੜੀ ਜੀਆਂ ਗੱਲ ਬਣੇ ਇੱਕ ਦਿਨ ਦੇ ਟੁੱਟ ਕੇ ਰਹਿ ਗਏ ਇੱਕ ਛਿੰਦ ਵਿੱਚ ਗੰਡੇਂ ਦੇ ਆ ਛੇ ਮਾ ਤੁਣੇਂਦਿਆਂ ਇੱਕ ਛਿਨ ਜਗਤ ਦੇ ਵਿੱਚ ਕੁਝ ਬਣਾਉਂਦਿਆਂ ਸਮਾਂ ਲੱਗਦਾ ਹੈ ਮਿਟਾਉਂਦਿਆਂ ਸਮਾਂ ਨਹੀਂ ਲੱਗਦਾ ਇੱਕ ਮਨੁੱਖ ਜਵਾਨ ਹੋਇਆ ਖੰਸ 6 18 19 20 ਸਾਲ ਤੇ ਲੱਗੇ ਨੇ ਪਰ ਜ਼ਹਿਰ ਦੇ ਕੇ ਮਾਰਨ ਲੱਗਿਆ ਇਸ ਨੂੰ 20 ਸਾਲ ਲੱਗਣਗੇ ਗੋਲੀ ਨਾਲ ਇਹਨੂੰ ਮਾਰਨ ਲੱਗੇ 20 ਸਾਲ ਲੱਗਣਗੇ ਉਹ ਨਹੀਂ ਤੁਣੇਂਦਿਆਂ ਇੱਕ ਛਿਨ ਇੱਕ ਦਰਖਤ ਕਿਦਰੇ 5-4 ਸਾਲਾਂ ਵਿੱਚ ਆਸਮਾਨ ਨੂੰ ਛੋਣ ਲੱਗਾ ਹੈ ਇਹਨੂੰ ਕੱਟਣ ਲੱਗਿਆਂ 5-4 ਸਾਲ ਲੱਗਣਗੇ 1 ਮਿੰਟ ਦਾ ਆ ਕੱਲ ਖੜੇ ਅਸੀਂ 8-10 ਦਰਖਤ ਮੈਂ ਖੜੇ ਹੋ ਕੇ ਦੇਖਦਾ ਰਿਆ 5 ਮਿੰਟਾਂ 'ਚ ਸਾਰੇ ਢਾਕੇ ਪਰੇ ਕਰ ਦਿੱਤੇ ਤੁਣੇਂਦੇ ਆ ਇੱਕ ਖਿੰਡਾ ਕਿ ਆ ਇੱਕ ਖਿੰਡ ਦੇ ਚਿਤਨਾ ਵੱਡਾ ਦਰਖਤ ਬਣਿਆ ਟੁੱਟੇਗਾ ਇੱਕ ਖਿੰਡ ਦੇ ਚ ਕਈ ਇੱਕ ਖਿੰਡ ਦੇ ਚ ਇਹ ਮਨੁੱਖ ਜਵਾਨ ਹੋਇਆ ਹੈ ਨਹੀਂ ਇੱਕ ਦਿਨ ਵਿੱਚ ਮਾਰਿਆ ਜਾ ਸਕਦਾ ਹੈ ਖਤਮ ਕੀਤਾ ਜਾ ਸਕਦਾ ਹੈ 6 ਮਹੀਨੇ ਲੱਗੇ ਜਪ ਕਿਦਰੇ ਰਸ ਬਣਿਆ ਸਵਾਦ ਆਣ ਲੱਗਾ ਟੁੜੇਂਦੇ ਆ ਇੱਕ ਖਿਨਾ ਧਰਮ ਕਰੋਧ ਕਰ ਹੋਤ ਵਿਭੰਗਾ ਛੇ ਨਾਤਰ ਪਰਬਲ ਕਰੋਧ ਕੀ ਕੀਤਾ ਬੂਟਾ ਸੜ ਕੇ ਸੁਹਾ ਹੋ ਗਿਆ ਜਿਸ ਅਵਸਥਾ ਦੇ ਵਿੱਚ ਭਾਵ ਰਸ ਆ ਰਿਹਾ ਹੈ ਤੇ ਸਰੀਰ ਦੀ ਮੌਤ ਹੋ ਗਈ। ਜਾਂ ਅਨਾਹਦ ਨਾਦ ਸੁਣਦਾ ਪਿਆ। ਸਰੀਰ ਨੇ ਸਾਥ ਨਹੀਂ ਦਿੱਤਾ ਸਰੀਰ ਜਾਂਦਾ ਰਿਹਾ। ਐਸੇ ਮਨੁੱਖ ਦਾ ਕੀਤਾ ਕਿਤਾਇਆ ਵਿਅਰਥ ਨਹੀਂ ਜਾਏਗਾ ਅਗਲੇ ਜਨਮ ਵਿੱਚ ਨਾਲ ਚਲੇਗਾ। ਉਸ ਪੁੰਨ ਪ੍ਰਤਾਪ ਦਾ ਸਦਕਾ ਫਿਰ ਸਾਰ ਕਿਤਾਬਲੀ ਦਾ ਕਰਤਾ ਕਹਿੰਦਾ ਸ਼ੁਭ ਕੁਲ ਜਨਮ। ਇਸ ਦਾ ਜਨਮ ਬਹੁਤ ਕਿਸੇ ਅੱਛੀ ਕੁਲ ਦੇ ਚ ਹੋਵੇਗਾ। शुभ कुल जन्म स्वरूप तन तन करके बड़ा खूबसूरत होगा तन प्रभावित करेगा शुभ कुल जन्म स्वरूप तन भूप भोग आपत बहुत बड़ी भूमि जमीनों जायदाद का मालिक होगा धनवान होगा और करीबन करीबन संसारियां विपतावान तो बचे हो ਪੰਡਤ ਦੇਹੀ ਅਰੋਗ ਪੁਨ ਧਰਮ ਜਾਨ ਫਲ ਸਤ ਵਿਦਵਾਨ ਹੋਵੇਗਾ ਬੜਾ ਤੀਖਣ ਬੁੱਧੀ ਹੋਵੇਗੀ ਕਹਿੰਦੇ ਨੇ ਝੋਲੇ ਦੇ ਜੀ ਭਿੰਗੋੜੇ ਚ ਬੱਚੇ ਦੀ ਹੋਂ ਦਾ ਪਤਾ ਚੱਲ ਜਾਂਦਾ ਹੈ ਇਹ ਤੀਖਣ ਬੁੱਧੀ ਦਾ ਸਿਆਣੇ ਮਨ ਕੋ ਅੰਦਾਜ਼ਾ ਲਾ ਲੈਂਦੇ ਪੰਡਤ ਦੇਹੀ ਅਰੋਗ ਪੁਨ ਤਾ ਜਿੰਦਗੀ ਦੀ ਦੇਹੀ ਦੇ ਵਿੱਚ ਕੋਈ ਭਿਆੰਕਰ ਰੋਗ ਨਹੀਂ ਹੋਵੇਗਾ ਅਸਾਧ ਰੋਗ ਨਹੀਂ ਹੋਵੇਗਾ ਪੰਡਤ ਦੇਹੀ ਅਰੋਗੁ ਪੁਨ ਧਰਮ ਜਾਨ ਫਲ ਸਥ ਪੁਰਬਲੇ ਕੀਤਵੇ ਧਰਮ ਦਾ ਇਹ ਫਲ ਹੈ ਦਾਨੰਗ ਪਰਾਪੁਰ ਬੇਣ ਭੁਜੰਤੇ ਮਹੀਪਤੇ ਇੱਕ ਮਨੁੱਖ ਨੇ ਪਤਨੀ ਕਿਤਨੀ ਘਾਲਣਾ ਘਾਲੀਏ ਕਿਤਨੀ ਘਾਲਣਾ ਘਲ ਕੇ ਸਾਜ਼ੋ ਸਮਾਨ ਤੇ ਕਾਰੋਬਾਰ ਦੇ ਚ ਤਰੱਕੀ ਹਾਸਲ ਕੀਤੀ ਹੈ ਪਰ ਇੱਕ ਮਨੁੱਖ ਦਾ ਜਨਮ ਹੀ ਹੋ ਗਿਆ ਕਿਸੇ ਰਾਜੇ ਦੇ ਘਰ ਕਿਸੇ ਅਰਮਾਪਤੀ ਦੇ ਘਰ ਉਹ ਤੇ ਜਨਮ ਤੋਂ ਅਰਮਾਪਤੀ ਉਹਨੇ ਕੱਖ ਵੀ ਨਹੀਂ ਕੀਤਾ ਪਰ ਪਿਛਲੀ ਸਾਧਨਾ ਨਾਲ ਚਲਦੀ ਦਾਨੰਗ ਪਰਾਪੂਰਵੈਣ ਗੁਰੂ ਅਰਜਨ ਦੇਵ ਜੀ ਮਹਾਰਾਜ ਦਾਨੰਗ ਪਰਾਪੂਰਵੈਣ ਭੁਜੰਤੇ ਮਹੀਪਤੇ ਕਹਿਰ ਸੁਭ ਕੁਲ ਜਨਮ ਸਰੂਪ ਤੁਨ ਭੂਪ ਭੋਗ ਆਪਤ ਪੰਡਤ ਦੇਹੀ arogu pun ਧਰਮ ਜਾਨ ਫਲ ਸਤ ਕੀਤਾ ਹੋਇਆ ਜਪ ਹਿਰਦੇ ਤੱਕ ਪਹੁੰਚ ਗਿਆ ਐਸਾ ਵਨਕ ਅਨਾਹਦ ਨਾਦ ਸੁਣਦਾ ਹੈ ਅਨਾਹਦ ਨਾਦ ਪਰਮਾਤਮਾ ਦੀ ਆਵਾਜ਼ ਹੈ ਜਿਹਨੂੰ ਸਿਰਫ ਰਸ ਆਉਂਦਾ ਸੀ ਉਸ ਨਾਲ ਇਹ ਬਹੁਤ ਅੱਗੇ ਚਲਾ ਗਿਆ ਬਿਸਮਤ ਵਿੱਚ ਜੀਵੇਗਾ بڑے ਰਹੱਸ ਦੇ ਜੀਵੇਗਾ। ਇਹਦੀ ਜ਼ਿੰਦਗੀ ਵਿੱਚ ਬੜੀਆਂ ਗੁੰਡੀਆਂ ਖੁੱਲ ਜਾਣਗੀਆਂ। ਇਹਨੂੰ ਬੜੀਆਂ ਬਾਰੀਕੀਆਂ ਦਾ ਪਤਾ ਹੋਵੇਗਾ। ਵੱਧ ਕੇ ਸਮੇਂ ਤੇ ਇਹ ਧਰਮ ਦੀਆਂ ਨਾ ਬਾਰੀਕੀਆਂ ਨੂੰ ਅਨੁਭਵ ਕੀਤਾ ਜਾ ਸਕਦਾ ਹੈ, ਸਮਝਿਆ ਜਾ ਸਕਦਾ ਹੈ। ਪਰ ਗੁਰਬਾਣੀ ਕਹਿੰਦੀ ਇਹ ਸਮਝਾਇਆ ਨਹੀਂ ਜਾ ਸਕਦਾ ਬਿਸਮ ਬਿਸਮ ਬਿਸਮੇ ਹੀ ਭਈਏ ਲਾਲ ਗੁਲਾਲ ਰੰਗਾਰੇ ਕਹੋ ਨਾਨਕ ਸੰਤਨ ਰਸ ਆਈ ਹੈ ਜਿਉ ਚਾਖ ਗੂੰਗਾ ਮੁਸਕਾਰ ਗੂੰਗੇ ਨੂੰ ਰਸਤੇ ਆਇਆ ਹੁਣ ਕੀ ਬਿਆਨ ਕਰੇ ਗੁਰੂ ਅਰਜਨ ਦੇਵ ਜੀ ਕਹਿੰਦੇ ਨਹੀਂ ਕਰ ਸਕਦਾ ਇਹ ਮਹਾਰਸ ਅਨਾਹਦ ਇਹ ਉਹ ਅਵਿਆਸੀ ਬਿਆਨ ਨਹੀਂ ਕਰ ਸਕਦਾ ਇੱਕ ਜਗ੍ਹਾ ਨਹੀਂ ਕਈ ਜਗ੍ਹਾ ਗੁਰਗੁਰਾਂ ਸਾਹਿਬ ਵਿੱਚ ਆਇਆ ਕਹੋ ਕਬੀਰ